ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਜੇ ਛੋਟੀ ਉਮਰ 'ਚ ਸੀਗੇ ਜਦੋਂ ਜਥੇ ਵਿੱਚ ਰਹਿ ਕੇ ਸੰਥਿਆ ਕਰਦੇ ਸੀ। ਇੱਕ ਦਿਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਹੋਣਾਂ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਜਰਨੈਲ ਸਿਆਂ, ਵੈਸੇ ਤੇ ਤੂੰ ਸਬਰ ਸੰਤੋਖ ਵਾਲਾ ਹੈ, ਪਰ ਮੇਰੀਆਂ ਤਿੰਨ ਗੱਲਾਂ ਦਾ ਧਿਆਨ ਰੱਖੀਂ। ਇੱਕ ਤੇ ਬਹੁਤਾ ਖਾਣਾ ਨਹੀਂ ਤੇ ਬਹੁਤਾ ਸੌਣਾ ਨਹੀਂ, ਦੂਜਾ ਛੇਤੀ ਕਿਤੇ ਕਿਸੇ ਸਿੰਘ ਦੀ ਸ਼ਿਕਾਇਤ ਨਹੀਂ ਲਾਉਣੀ, ਔਰ ਤੀਜੀ ਗੱਲ ਕਰੇ ਪੂਜਾ ਦਾ ਧਾਨ ਕਦੇ ਨਹੀਂ ਖਾਣਾ। ਜੇ ਕਿਤੇ ਖਾਣ ਨੂੰ ਤੇਰਾ ਮਨ ਕਰੇ ਤਾਂ ਦੋ ਪੈਸੇ ਦੀ ਜ਼ਹਿਰ ਲੈ ਕੇ ਖਾ ਲਈ, ਪਰ ਸੰਗਤ ਦਾ ਗੋਲਕ ਦਾ ਪੈਸਾ ਕਦੇ ਨਹੀਂ ਖਾਣਾ। ਤਾਂ ਵੱਡੇ ਸੰਤਾਂ ਦੀਆਂ ਇਹ ਗੱਲਾਂ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਅਖੀਰ ਤੱਕ ਆਪਣੇ ਪੱਲੇ ਬੰਨ੍ਹ ਕੇ ਰੱਖੀਆਂ ਸੀਗੀਆਂ। ਦੋਸਤੋ, ਉਹ ਵਾਕਈ ਅਸਲ ਦੇ ਵਿੱਚ ਅਸਲ ਸੰਤ ਸੀਗੇ, ਜਿਹੜੇ ਕਹਿਣੀ ਤੇ ਕਰਨੀ ਦੇ ਪੂਰੇ ਸਨ, ਔਰ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਉਹਦੇ ਉੱਤੇ ਪੂਰੇ ਫੁੱਲ ਚੜ੍ਹਾਏ ਨੇ। ਕਿਹਾ ਸੀ ਵੀ ਗੱਡੀਆਂ ਭਰ ਭਰ ਕੇ ਤੋਰੂੰਗਾ, ਸੋ ਭਰ ਭਰ ਕੇ ਤੋਰੀਆਂ ਸੀ ਯੋਧੇ ਨੇ। ਸੰਤ ਤੇ।